ਜੱਗੀ ਚਾਹ ਪੀਣਾ ਫਿਰਦਾ ਤੀ, ਇਹ ਤੇ ਗੇੜੇ ਜੇ ਦਿੰਦਾ। ਉਹ ਮੈਨੂੰ ਜੋਰੇ ਨੇ ਦੱਸਿਆ ਵੀ ਤੇਰੇ ਵਾਹਣ ਤੇ ਅੱਖ ਹੈ ਉਹਦੀ, ਉਹ ਫਿਰਦਾ ਤੀ। ਫਿਰ ਮੈਂ ਆਖਿਆ ਫਿਰ ਐਂ ਤਾਂ ਨਹੀਂ ਕੰਮ Dc ਸਿਆਂ ਚੱਲਣਾ, ਫਿਰ ਮੈਂ ਚੱਕ ਤੇ ਤੇ ਫੱਟੇ। ਕਿੰਨੇ ਪੈਸੇ ਲਾ ਕੇ ਬਚ ਜਾਂਦਾ ਕੈਲਾ ਉਹ ਕੁਛ?
ਬਾਅਦ ਚ ਵਾਹ ਬਈ ਤੇਰੇ, ਜਦੋਂ ਤੇਰੀ 100 ਪੈ ਗਈ, ਮੇਰੀ ਤਾਂ ਟੱਪ ਗਈ। ਗਾਹਾਂ ਕੰਜਰ ਦਾ ਉਹਨਾਂ ਦਾ ਚੈਲਾਂ ਦਾ ਫਿਰਦਾ ਸੀਗਾ। ਉਹ ਸਾਲਾ ਖੋਜੇ ਜੇ ਵਾਲਾਂ ਵਾਲਾ।
ਉਹ ਬੇਅੰਤ।
ਬੇਅੰਤ।
ਅੱਛਾ।
ਹੋਰ।
ਹਾਂ।
ਉਹ ਭੈਣ ਦੇ ਯਾਰ ਚਹਿਲ ਜੇ ਬਹੁਤ ਤੇਜ਼ ਨੇ, ਮੇਰੇ ਸਾਲੇ ਦਾ ਉੱਤੋਂ ਦੀ ਆਵੇ ਮੇਰੇ।
ਅੱਛਾ, ਅੱਛਾ।
ਊਂ ਕਿ ਮਾਰਿਆ ਮੂੰਹ ਭਰਨੇ।
ਡੀਸੀਆ, ਹੁਣ ਤੂੰ ਨੀਂਦ ਭਾਲ। ਨੀਂਦ ਹੁਣ ਕਿੱਥੇ, ਨੀਂਦ ਤਾਂ ਤੈਂ ਆਪਦੀ ਆਪ ਹੀ ਉਡਾ ਲਈ। ਤੂੰ ਤਾਂ ਡੀਸੀਆ, ਤੂੰ ਆਪਦੇ ਆਪ ਨੂੰ ਚਲਾਕ ਸਮਝਦਾ। ਇਹ ਜਿਹੜੀ ਕਹਿਣਾ ਤੈਂ ਬਿਨਾਂ ਝੋਨਾ ਵੱਢੇ ਯਾਰ, ਬਿਨਾਂ ਜੀਰੀ ਵੱਢੇ, ਬਿਨਾਂ ਜੀਰੀ ਵੱਢੇ ਠੇਕੇ ਤੇ ਜ਼ਮੀਨ ਲੈਤੀ, ਪਹਿਲੀ ਸਾਈ ਫੜਾਤੀ ਤੈਂ। ਹੁਣ ਨੀਂਦ ਕਿੱਥੇ? ਮੈਨੂੰ ਤਾਂ ਐਂ ਤੀ ਵੀ ਚੱਲ ਝੋਨਾ ਚੰਗਾ ਕੇਰ ਦੇਊਗਾ, ਕਣਕ ਚੰਗਾ ਕੇਰ ਦੇ ਦੂਗੀ। ਪਹਿਲਾਂ ਸਾਲਾ ਝੋਨਾ ਡੋਬ ਗਿਆ, ਉਹਨੇ ਵੀ ਮਸਾਂ ਬੇੜੀ ਬੰਨੇ ਜੇ ਲਾਈ। ਹੁਣ ਕਣਕ ਤੇ ਅੱਕੇ ਜੀ ਠੰਡ ਪੈ ਗਈ, ਠੰਡ ਪੈ ਗਈ, ਤੇ ਐਂ ਤੀ ਵੀ ਜਾਊਗੀ 70-75 ਦੇ ਘਰਾਂ 'ਚ। ਸਾਲੀ ਦੇਖਣ ਨੂੰ ਤਾਂ ਸੋਹਣੀ ਲੱਗਦੀ। ਇਹ ਵੀ ਗਾਹਾਂ ਭਣੋ 50 ਕੁ ਦੀ ਰਹਿ ਗਈ। ਲੈ ਦੇ ਕੇ ਠੇਕਾ ਹੀ ਪੂਰਾ ਹੋਇਆ। ਇੱਕ ਦੂਜੇ ਨੂੰ ਦੇਖ ਕੇ ਠੇਕਾ ਚਾੜ੍ਹੀ ਜਾਂਦੇ ਵੀ ਉਹ ਨਾ ਲੈ ਲੇ, ਉਹ ਲੈ ਗਿਆ ਓਏ, ਉਹ ਲੈ ਗਿਆ। ਸਾਲੇ ਦੁਨੀਆ ਗਪੌੜੇ ਜ਼ਿਆਦੇ ਮਾਰਨ ਲੱਗ ਗਈ। ਠੇਕੇ ਤੇ ਲੈਣ ਵਾਲੀ ਗੱਪ ਮਾਰੀ ਜਾਂਦੇ ਨੇ, ਆਪਦੇ ਆਪ ਠੇਕਾ ਵਧਾਉਂਦੇ ਨੇ। ਕਿਸੇ ਦਾ ਕੀ ਕਸੂਰ ਹੈ? ਠੇਕੇ ਤੇ ਦੇਣ ਵਾਲੇ ਦਾ ਤਾਂ ਇਹ 'ਚ ਕੀ ਕਸੂਰ ਹੈ? ਕਸੂਰ ਤਾਂ ਡੀਸੀ ਆਪਣਾ ਹੈ, ਤੇਰਾ ਹੀ ਹੈ ਕਸੂਰ ਤਾਂ। ਲੈ ਮਿੱਤਰਾ, ਹੁਣ ਇਹ ਲਊ ਸਵਾਦ। ਇਹ ਸਾਲਾ ਅੱਡ ਡਲੀ ਭੰਨੂਗਾ ਵੀ ਕਿਉਂ ਓਏ, ਕੀ ਮਣਾ ਪਿਆ। ਲੈ, ਆ ਗਈ ਉਹੀ ਗੱਪ ਵਾਲੀ ਗੱਲ। ਹੁਣ ਇਹ ਵੀ ਸੱਚ ਨਹੀਂ ਦੱਸ ਸਕਦੇ, ਇਹ ਵੀ ਤੰਗ ਕਰੂ। ਇਹਦੇ ਵਾਲਾ ਤਾਂ ਚੱਕ ਹੀ ਰੱਖੂੰਗਾ ਮੈਂ, ਇਹਨੂੰ ਤਾਂ ਨਹੀਂ ਸੱਚ ਦੱਸਦਾ। ਗਾਹਾਂ ਤੋਂ ਹੋ ਜਾ ਸਿਆਣਾ ਮਣਾ, ਅੱਗੇ ਤੋਂ ਠੇਕੇ ਤੇ ਜ਼ਮੀਨ ਨਹੀਂ ਲੈਣੀ। ਪਰ ਐਤਕੀਂ ਕੈਲੇ ਵਾਲੇ ਤਾਂ ਕੱਢ ਦੂੰ ਜੱਬਾ ਚ, ਇਹਨੂੰ ਤਾਂ ਬਣਾਊਂਗਾ, ਇਹਨੂੰ ਤਾਂ ਨਹੀਂ ਥੱਲੇ ਲੱਗਣ ਦਿੰਦਾ ਬਾਬਾ। ਕੈਲਾ ਵੀ ਯਾਦ ਰੱਖੂ। ਹਾਂ, ਇਹਦੀ ਤਾਂ ਚਕਾਉਣਾ ਪੂੰਛ। ਆ ਲੈਣ ਦੇ ਲੈ ਫਿਰ।
ਉਹ ਬੈਠਾ DC, ਹੈਂ? DC ਨਾਲ ਕਰੀਏ ਗੱਲਬਾਤ। DC ਨੂੰ ਪੁੱਛਦੇ ਆਂਗੇ। ਸਾਲਾ ਠੇਕੇ ਤੇ ਵਾਹਣ ਉਹ ਵੀ ਲੈਂਦਾ, ਬੰਦਾ ਹੈਗਾ ਤਜਰਬੇਕਾਰ। ਵੀ ਉਹਨੂੰ ਪੁੱਛਦੇ ਆਂ ਵੀ ਬਚਿਆ ਕਿ ਨਾ ਬਚਿਆ ਨਾ ਬਸ। ਸਾਲਾ ਮੇਰਾ ਤਾਂ ਕਰੂੰਡਾ ਕਰ ਗਿਆ ਵਾਹਣ ਦਾ ਵੀ ਜਾਣ ਨਹੀਂ ਜਾਣ ਗਾਂ ਸਾਈ ਫੜਾ ਬੈਠਾ। ਹੈਂ, ਇਹਨੂੰ ਪੁੱਛਦੇ ਆਂ ਵੀ ਜੀਰੀ ਤੇ ਕਣਕ ਕਿਵੇਂ ਨਿਕਲੀ ਹਨਾ। ਲੈ ਮਣਾ ਆਪਦਾ ਨਹੀਂ ਦੱਸਣਾ ਇਹਨੂੰ ਕੁਛ।
ਓਏ ਆ ਵੀ ਕੈਲੇ, ਕਿਵੇਂ ਐ?
ਠੀਕ ਹੈ DC ਆ। ਏ ਹਾਏ ਹਾਏ, ਹੋਰ ਸੁਣਾ ਫਿਰ DC ਕਿਵੇਂ?
ਉਹ ਵਧੀਆ ਵਧੀਆ ਕੈਲਿਆ, ਤੂੰ ਦੱਸ।
ਕਿਵੇਂ ਉਦਾਸ ਜਿਹਾ ਬੈਠਾ ਹੈਂ?
ਉਦਾਸ ਕਾਹਨੂੰ, ਟਣਾ ਟਣਾ ਦੁਪਹਿਰਾ ਜਾਤੀ, ਮੈਂ ਆਖਿਆ ਚੱਲ ਬਿੰਦ ਆਰਾਮ ਕਰ ਲਈਏ। ਕਾਹਨੂੰ ਦੁਪਹਿਰੇ ਦੁਪਹਿਰੇ ਖਪਣਾ, ਹਜੇ ਟਾਈਮ ਵਾਧੂ ਪਏ ਨੇ।
ਹਾਂ। ਹਾਂ।
ਤੂੰ ਦੱਸ ਕਿਵੇਂ ਦੁਪਹਿਰੇ ਜੇ ਫਿਰਦਾ ਹੂੰ ਇੱਧਰ? ਬੱਟੋ ਬੱਟੀ ਹੋਇਆ।
ਬਸ ਮੈਂ ਗੇੜਾ ਜਿਹਾ ਮਾਰਨ ਆਇਆ ਤੀ।
ਅੱਛਾ।
ਮੈਂ ਚੱਲ DC ਲਵੇ ਜਾ ਆਈਏ, ਪੁੱਛ ਆਈਏ ਕਿਵੇਂ ਕੇਰ ਕੂਰ ਨਿਕਲੇਗਾ।
ਹਾਂ, ਚੱਲ ਮੈਂ ਵੀ ਹੋਰ ਕੱਲਾ ਜਿਹਾ ਬੈਠਿਆ ਸੀ, ਚੱਲ ਵਧੀਆ ਆ ਗਿਆ, 2 ਮਿੰਟ ਗੱਲਾਂ ਕਰ ਲਾਂਗੇ।
ਕੇਰ ਕੂਰ ਕਿਵੇਂ ਹੋਏ?
ਕੇਰ ਕੂਰ ਤਾਂ ਬਸ ਪੁੱਛੇ ਨਾ ਤੂੰ।
ਹਾਂ।
ਕੇਰ ਵਾਲੇ ਤਾਂ ਐਤਕੀ ਹੱਥੇ ਰੰਗ ਤੇ ਰੱਬ ਨੇ। ਹਾਂ, ਜਮੀ ਬਸ ਤੂੰ ਬਸ ਪੁੱਛੇ ਨਾ, ਰੰਗੇ ਲਾ ਤੇ ਰੱਬ ਨੇ ਐਤਕੀ ਤਾਂ ਯਾਰ ਕੇਰ ਵਾਲੇ ਤਾਂ।
ਹਾਂ। ਅੱਛਾ ਜੀ। ਠੀਕ ਹੈ। ਜੀਰੀ ਕਿਵੇਂ ਨਿਕਲੀ ਤੀ ਓਏ?
ਜੀਰੀ ਵੀ ਵਧੀਆ ਨਿਕਲੀ ਤੀ।
ਜੀਰੀ ਕੀ ਹਿਸਾਬ ਕਿਤਾਬ ਪੈ ਗਈ ਤੀ?
ਬਸ ਹੁਣ ਤੂੰ ਫਿਰ ਯਾਰ ਪਤਾ ਵੀ ਕੀ ਆ, ਗੱਪ ਵਾਲੀ ਗੱਲ ਹੋ ਜਾਂਦੀ ਹੈ ਗੱਲ ਹੈਂ।
ਹਾਂ।
ਯਕੀਨ ਨਹੀਂ ਕਰਦਾ ਅਗਲਾ ਕੋਈ। ਹੁਣ ਚੱਲ ਤੂੰ ਤਾਂ ਵੱਡਾ ਭਾਈ ਐ, ਤੈਨੂੰ ਦੱਸ ਦਿੰਨਾ।
ਗੱਪ ਕਿਉਂ, ਤੂੰ ਸੱਚ ਦੱਸ, ਗੱਪ ਕਾਹਦੇ ਵਾਸਤੇ ਵੱਢਣਾ ਆਪਾਂ ਨੇ?
ਨਹੀਂ, ਲੋਕ ਗੱਪ ਮੰਨ ਜਾਂਦੇ ਨੇ, ਤੂੰ ਵੱਡਾ ਭਾਈ ਐ, ਤੈਨੂੰ ਦੱਸ ਦਿੰਨਾ ਮੈਂ। ਜੀਰੀ ਤਾਂ ਤੂੰ ਐ ਮੰਨ ਕੇ ਚੱਲ ਵੀ ਲੱਗ ਗਈ ਤੀ 100 ਤੋਂ ਉੱਤੇ ਹੀ ਲੰਘ ਗਈ ਤੀ।
100 ਮਣ ਤੋਂ?
ਹਾਂ, 100 ਤੋਂ ਉੱਤੇ, ਪੀਲੀ ਊਸ਼ਾ ਤੀ।
ਅੱਛਾ।
ਹਾਂ ਹਾਂ।
ਮਿਹਨਤੀ ਆ ਬੰਦਾ ਤੂੰ। ਟੱਪ ਗਈ ਹੋਣੀ।
ਮਿਹਨਤ ਕਰਕੇ ਹੀ ਪੂਰਾ ਪਟੂਗਾ, ਐ ਤਾਂ ਫਿਰ ਹੁਣ ਤੈਨੂੰ ਪਤਾ ਜਵਾਕ ਪਾਲਣੇ ਨੇ।
ਫਿਰ ਤਾਂ ਕਣਕ ਵੀ ਵਧੀਆ ਨਿਕਲੀ ਹੋਣੀ।
ਕਣਕ ਵੀ ਮੈਂ ਕਹਿਣਾ ਜਮਾਂ ਹੀ ਸਿਰੇ ਬਸ।
ਹਾਂ।
ਸਿਰੇ ਲੱਗ ਗਈ ਤੀ।
ਪੈ ਗਈ 50?
50?
ਹੋਰ?
ਕਣਕ ਟੱਪ ਗਈ 70 ਤੋਂ। ਬੌਲੀਆਂ ਗੱਲਾਂ ਕਰਦਾ, 50 ਤਾਂ ਅੱਜ ਤੋਂ 20 ਸਾਲ ਪੈਂਦਾ ਹੁੰਦਾ ਸੀ ਕੇਰ ਯਾਰ, 50 ਵਾਲਾ ਤਾਂ।
70 ਮਣ ਤੋਂ?
ਹੋਰ ਹੋਰ ਕਹਿ ਲੈ, ਹੁਣ ਰੇਹਾਂ ਸਪਰੇਹਾਂ ਦਾ ਜ਼ੋਰ ਆ, ਅੱਗੇ ਤਾਂ ਕੱਲੇ ਰੂੜੀ ਦੇ ਰੇਹ ਨਾਲ ਹੁੰਦੀ ਤੀ ਕਣਕ 20-25 ਮਣ। ਹੁਣ ਕਿਹੜੀਆਂ ਬੌਲੀਆਂ ਗੱਲਾਂ ਤੇ ਫਿਰਦਾ ਕਹਿ ਲਿਆ, ਤੂੰ ਕਿੱਧਰ ਉਲਝਿਆ ਰਹਿਣਾ ਓਏ?
ਠੇਕੇ ਤੇ ਲੈ ਲਈ ਗਾਹਾਂ ਨੂੰ?
ਲੈ, ਠੇਕੇ ਤੇ ਤਾਂ ਉਦੋਂ ਹੀ ਲੈ ਲਈ ਤੀ ਮੈਂ, ਜੀਰੀ ਵੱਢਣ ਤੋਂ ਪਹਿਲਾਂ ਹੀ।
ਅੱਛਾ, ਜੀਰੀ ਵੱਢਣ ਤੋਂ ਪਹਿਲਾਂ ਹੀ ਤੈਨੂੰ ਪਤਾ ਲੱਗ ਗਿਆ ਸੀ ਵੀ 100 ਮਣ ਨਿਕਲੂਗੀ?
ਪਤਾ ਕਾਹਨੂੰ ਲੱਗ ਗਿਆ ਤੀ ਯਾਰ, ਵਾਹਣ ਚੰਗਾ ਤੀ।
ਅੱਛਾ।
ਮੋਟਰ ਵਧੀਆ, ਡੂੰਘਾ ਪਾਣੀ ਐ, ਸੂਏ ਦਾ ਪਾਣੀ ਲੱਗਿਆ ਹੋਇਆ ਐ। ਉਹ ਜੱਗੀ ਚਾਹ ਪੀਣਾ ਫਿਰਦਾ ਤੀ, ਇਹ ਤੇ ਗੇੜੇ ਜੇ ਦਿੰਦਾ। ਉਹ ਮੈਨੂੰ ਜੋਰੇ ਨੇ ਦੱਸਿਆ ਵੀ ਤੇਰੇ ਵਾਹਣ ਤੇ ਅੱਖ ਐ ਉਹਦੀ, ਉਹ ਫਿਰਦਾ ਤੀ। ਫਿਰ ਮੈਂ ਆਖਿਆ ਫਿਰ ਐਂ ਤਾਂ ਨਹੀਂ ਕੰਮ DC ਸਿਆਂ ਚੱਲਣਾ। ਫਿਰ ਮੈਂ ਚੱਕ ਤੇ ਤੇ ਫੱਟੇ।
ਅੱਛਾ।
ਹਾਂ, ਮੈਂ ਤਾਂ ਉਹਦੀ ਸਾਂਭਤਾ ਤੀ ਵੇਲਾ।
ਠੀਕ ਹੈ। ਪਹਿਲਾਂ ਕਿੰਨੇ ਨੂੰ ਤੀ, ਹੁਣ ਕਿੰਨੇ ਨੂੰ ਲੈ ਲਈ?
ਉਹ ਪਹਿਲਾਂ ਬੱਸ ਹੈਗੀ ਤੀ 73 ਨੂੰ ਤੀ ਪਹਿਲਾਂ, 70 ਤੇ 3 ਨੂੰ।
ਅੱਛਾ।
ਫਿਰ ਪੰਜ ਹੋਰ ਚੱਕਤਾ ਤੀ ਮੈਂ ਇਕੱਠੀ, ਵੀ ਜਿਹੜਾ ਕੋਈ ਚੂੰ ਕਿੰਤੂ ਪਰੰਤੂ ਹੋਵੇ ਨਾ। ਮੈਂ ਤਾਂ 2 ਘੱਟ 80 ਨੂੰ ਚੱਕਤੀ ਤੀ ਫਿਰ।
ਉਹ ਕੱਟ ਸੀ ਨੂੰ?
ਹਾਂ, 2 ਘੱਟ 80 ਨੂੰ ਐਣ। ਹੁਣ ਟੈਨਸ਼ਨ ਨਹੀਂ, ਲੈ ਲਿਆ ਵਾਹਣ।
ਠੀਕ।
ਹੁਣ ਐਂ ਤਾਂ ਨਹੀਂ ਹੈਗਾ, ਹੁਣ ਆ ਦੇਖ ਆ ਕੇ ਬਹਿ ਜਾਂਦੇ ਆ ਵਾਹਣ ਚ ਆਪਦੇ ਚ। ਫਿਰ ਹੋਰ ਕੋਈ ਕੰਮ ਵੀ ਨਹੀਂ ਕਰ ਲਿਆ, ਹੋਰ ਆਪਾਂ ਕਰ ਕੀ ਸਕਦੇ ਹਾਂ?
ਚੱਲ
ਖੇਤੀ ਵਾਲੇ ਆ ਆਪਾਂ ਤਾਂ, ਆਪਦੇ 4 ਕਿੱਲਿਆਂ ਨਾਲ ਤਾਂ ਤੈਨੂੰ ਪਤਾ ਫਿਰ ਟਾਈਮ ਨਹੀਂ ਟੱਪਦਾ ਹੈ।
ਵਧੀਆ ਵਧੀਆ ਵਧੀਆ, ਖਿੱਚ,
ਸਿਆਣਾ ਤੂੰ। ਫਿਰ ਐਂ ਆ, ਫਿਰ 2-4 ਕਿੱਲਿਆਂ ਨਾਲ ਟਾਈਮ ਕਿੱਥੇ ਟੱਪਦਾ, ਤਾਂਹੀਓ ਲੈ ਲੈਂਦੇ ਆ 5-7 ਕਿੱਲੇ ਠੇਕੇ ਤੇ।
ਵਧੀਆ ਵਧੀਆ, ਖਿੱਚ ਕੇ ਰੱਖ ਕੰਮ।
ਤੂੰ ਸੁਣਾ,
ਵਧੀਆ ਬਸ।
ਵਾਹਣ ਤਾਂ ਤੈਂ ਵੀ ਰੱਖ ਲੈਦੀ ਹੈ ਗੱਲ ਓਏ।
ਮੈਂ ਤੇਰੇ ਵਾਂਗੂ ਮੈਂ ਰੱਖ ਲਿਆ।
ਹਾਂ,
ਗਾਹਾਂ ਕੰਜਰ ਦਾ ਉਹਨਾਂ ਦਾ ਚੈਲਾਂ ਦਾ ਫਿਰਦਾ ਸੀਗਾ।
ਕਿਹੜਾ?
ਉਹ ਸਾਲਾ ਖੋਜੇ ਜੇ ਵਾਲਾਂ ਵਾਲਾ।
ਉਹ ਬੇਅੰਤ।
ਬੇਅੰਤ।
ਅੱਛਾ, ਹਾਂ
ਹੋਰ। ਉਹ ਭੈਣ ਦੇ ਯਾਰ ਚਹਿਲ ਜੇ ਬਹੁਤ ਤੇਜ਼ ਨੇ ਮੇਰੇ ਸਾਲੇ ਦਾ, ਉੱਤੋਂ ਦੀ ਆਵੇ ਮੇਰੇ।
ਤਾਂ ਅੱਛਾ ਅੱਛਾ ਅੱਛਾ,
ਊਂ ਕਿ ਮਾਰਿਆ ਮੂੰਹ ਭਰਨੇ। ਆਪਾਂ ਛੱਡਦੇ ਆਂ।
ਕਿੰਨੇ ਨੂੰ ਚੱਕਤਾ ਕਹਿ ਲਿਆ ਓਏ?
ਮੈਂ ਲੈ ਲਿਆ ਵਾਹਨ ਉਹ 80 ਤੇ 1 ਨੂੰ।
80 ਤੇ 1 ਨੂੰ?
ਹਾਂ।
ਤੈਂ ਮੇਰੇ ਨਾਲੋਂ ਵੀ ਚੱਕਤਾ ਕੰਮ ਓਏ।
ਮੈਂ ਤਾਂ ਮੇਰੇ ਤਾਂ ਉੱਤੋਂ ਦੀ ਫਿਰਦਾ ਸੀ ਉਹ, ਮੈਂ ਆਖਿਆ ਵੀ ਮੈਂ ਲੈਣ ਨਹੀਂ ਦੇਣਾ ਚਾਹੇ ਸਾਲਾ ਕੁਛ ਹੋ ਜੇ।
ਅੱਛਾ, ਪਹਿਲਾਂ ਕਿੰਨੇ ਨੂੰ ਤੀ?
ਪਹਿਲਾਂ ਸੀ ਉਹ 5 ਘੱਟ ਨੂੰ, 5 ਘੱਟ 80 ਨੂੰ।
ਅੱਛਾ, 75 ਨੂੰ ਤੀ।
ਹਾਂ, 6 ਚੱਕ ਤਾ।
ਪਹਿਲਾਂ ਵੀ ਫਿਰ ਮੇਰੇ ਨਾਲੋਂ ਤਾਂ ਤੇਜ਼ ਤੀ ਤੇਰੇ ਲਵੇ। ਐ ਪਹਿਲਾਂ ਦੋ ਤੇਜ਼ ਤੀ, ਐਤਕੀ ਤਿੰਨ ਤੇਜ਼ ਹੋ ਗਿਆ।
ਆਪਾਂ ਨਹੀਂ ਤੈਨੂੰ Dc ਸੋਚਿਆ।
ਫਿਰ ਇੰਨੇ ਪੈਸੇ ਲਾ ਕੇ ਬਚ ਜਾਂਦਾ ਕਹਿ ਲਿਆ ਉਹ
ਬਾਅਦ ਚ ਵਾਹ ਬਈ ਤੇਰੇ, ਜਦੋਂ ਤੇਰੀ 100 ਪੈ ਗਈ ਮੇਰੀ ਤਾਂ ਟੱਪ ਗਈ।
ਅੱਛਾ
ਕਮਾਲ ਕਰਤੀ, ਟਪਾਤੀ ਮਿੱਤਰਾਂ ਨੇ।
ਅੱਛਾ ਅੱਛਾ, ਬੰਦਾ ਤਾਂ ਫਿਰ ਤੂੰ ਵੀ ਕਾਰੀਗਰ ਹੈ, ਕਾਢੂ ਐਸੀ ਗੱਲ ਨਹੀਂ।
ਹਾਂ, ਕਾਪੀਆਂ 10 ਫੜੀਆਂ ਹੋਈਆਂ ਤੇ ਸਟੱਡੀ 'ਚ।
ਅੱਛਾ ਅੱਛਾ, ਫਿਰ ਇਹ ਰੂਹ ਦਾ ਸਰ ਜਾਂਦਾ ਹੈ।
ਹਾਂ, ਬੋਰੀ ਰੇ ਮੈਂ ਕਿਹਾ ਦੋ ਟਰਾਲੀਆਂ ਲਿਆਂਦੀਆਂ। ਆਪਾਂ ਨਹੀਂ ਦੱਬਦੇ, ਇਹ ਤਾਂ ਆਪਣੇ ਲੋਕਾਂ 'ਚ ਘਾਟ ਹੈ।
ਲੋਕਾਂ 'ਚ ਘਾਟ ਹੈ।
ਹਾਂ।
ਫਿਰ ਕਣਕ ਦਾ ਕੀ ਕੇਰ ਰਹਿ ਗਿਆ ਤੀ ਤੇਰੇ?
ਕਣਕ ਵਾਧੂ ਰੰਗ ਲੱਗ ਗਏ, ਢੇਰੀਆਂ ਲਾਤੀਆਂ, ਪਤਾ ਨਹੀਂ ਲੱਗਿਆ, ਐਂ ਲੱਗਿਆ ਕਰੇ ਵੀ ਇਹਦਾ ਪਤਾ ਨਹੀਂ ਕਿੰਨੇ ਕੁ ਵਾਹਣ ਦੀ ਹੈ।
ਹੂੰ, ਫਿਰ ਵੀ
ਹੈਂ, ਕਣਕ ਤਾਂ ਆਪਣੀ 75 ਤੋਂ ਟੱਪ ਗਈ।
ਤੂੰ ਐਂ ਦੱਸ ਹੈਂ,
75 ਤੋਂ ਟੱਪ ਗਈ।
ਜਈਆਂ ਯਾ ਤੇਰਾ ਠੇਕਾ ਵਾਧਾ ਕਹਿ ਲਿਆ ਓਏ, ਫਿਰ ਤਾਂ ਤੈਂ ਪੰਜ ਮਣ ਉੱਤੇ ਮਾਰੀ ਮੇਰੇ ਨਾਲੋਂ
ਮੈਂ ਕਿਹਾ ਵਾਹਣ ਮੇਰਾ ਵੀ ਦੇਖਿਆ ਹੋਇਆ ਸੀ, ਵਾਹਣ ਮੇਰਾ ਵੀ ਦੇਖਿਆ ਹੋਇਆ ਸੀ।
ਹੈਂ। ਓਏ ਊਂ ਤਾਂ ਮੈਂ ਵੀ ਉਤਲਾ ਉਤਲਾ ਮੋਟਾ ਜਿਹਾ ਹਿਸਾਬ ਦੱਸਿਆ ਤੈਨੂੰ 70 ਵਾਲਾ ਤਾਂ, ਕਣਕ ਤਾਂ ਹੀ ਨਹੀਂ ਪਤਾ 75 ਦੀ ਟੱਪ ਗਈ ਹੋਵੇ ਮੇਰੇ ਅੱਖੀਂ।
ਹਾਂ।
ਉੱਥੇ ਮੈਂ ਤਾਂ ਜਦੋਂ ਉਹ ਤੋਲੇ ਜੇ ਜੋਖਦੇ ਤੇ ਉਹਨਾਂ ਨੂੰ ਵੀ ਛੱਡਿਆ ਤੀ 2 ਮਣ ਤਾਂ ਮੈਂ।
ਡੀਸੀਆ ਡੀਸੀ, ਨਾ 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 ਡੀਸੀਆ, ਹੁਣ ਤੂੰ ਮੈਥੋਂ ਨਾ ਟਪਾ, ਹੁਣ ਤਾਂ ਤੂੰ ਗੱਪ ਬੋਲਦਾ।
ਉਹ ਨਹੀਂ, ਮੈਂ ਤਾਂ ਊਂ ਵੈਸੀ ਗੱਲ ਕਰਦਾ।
ਨਾ ਨਾ,
ਨਾ ਨਾ, ਮੈਂ ਤੈਨੂੰ ਵੈਸੀ ਗੱਲ ਕਰਦਾ ਵੀ ਮੈਂ ਤਾਂ ਅੰਦਾਜ਼ਾ 70 ਦੀ ਲਾਇਆ ਵੀ ਟੱਪ ਚਾਹੇ 75 ਤੋਂ ਗਈ ਵੇ।
ਤੂੰ 75 ਕਿੱਥੋਂ ਟਪਾ ਦੇਗਾ? ਮੇਰਾ ਵਾਹਣ ਤਾਂ ਤੇਰੇ ਨਾਲੋਂ ਵੀ ਤਕੜਾ ਹੈਗਾ।
ਨਾ, ਵਾਹਣ ਤਾਂ ਖਰ ਤਕੜਾ ਏ।
ਡੀਸੀਆ, ਮੈਂ ਤਾਂ ਲਾਤੇ ਪੈਸੇ ਭੈਣ ਦੇ ਯਾਰ ਦੇ ਰੁੱਗ ਭਰ ਕੇ, ਤੂੰ ਰੁੱਗੀ ਲਾਈ ਫਿਰ।
ਉਹ ਨਹੀਂ ਨਹੀਂ, ਉਹ ਦਰਸ਼ਨ ਦਾ ਵਾਹਣ ਹੈ ਇਹ, ਦਰਸ਼ਨ ਪੂਣੀਏ ਦਾ ਵਾਹਣ ਤਕੜਾ ਇਹ, ਐ ਨਹੀਂ ਝੋਟੇ ਦਾ ਸਿਰ ਕਹਿੰਦੇ ਨੇ ਇਹਨੂੰ।
ਓਏ ਨਾ ਨਾ, ਉਹ ਮੈਂ ਕਿਹਾ ਛੱਡ, ਮੇਰਾ ਵਾਹਣ ਇਦੂ ਵੀ ਤਕੜਾ, ਤਾਂ ਹੀ ਮੈਂ ਹੁਣ 80 ਤੋਂ ਟਪਾਤੀ।
ਓਏ ਸਭ ਤੋਂ ਪਹਿਲਾਂ ਮੋਟਰਾਂ ਲੱਗੀਆਂ ਤੀਆਂ, ਮੋਟਰਾਂ ਵਾਲਾ ਖੇਤ ਵੱਜਦਾ ਇਹ ਉਹਦਾ।
ਅੱਛਾ
ਹਾਂ, ਸਭ ਤੋਂ ਪਹਿਲੀ ਮੋਟਰ ਉਹਦੇ ਵਾਹਣ 'ਚ ਲੱਗੀ ਤੀ।
ਭਾਈ, ਮੈਂ ਤਾਂ ਟਪਾਤੀ 75 ਤੋਂ।
ਚੱਲ ਫਿਰ ਐ ਤਾਂ ਤੂੰ ਤਕੜਾ ਰਿਹਾ, 75 ਤੋਂ ਟਪਾ ਗਿਆ। ਊਂ ਕਹਿ ਲੈ ਫਿਰ।
ਬਾਈ ਪੈਸੇ ਲਾਏ ਨੇ, ਵਿੱਚ ਰਹੇ ਜਮਾਂ ਕਣਕ ਦੇ ਵਿੱਚ ਐ ਖੜੇ ਰਹੇ ਡਰਨਿਆਂ ਵਾਂਗੂ, ਤਾਂ ਹੁੰਦੀ ਹੈਗੀ।
ਅੱਛਾ,
ਹਾਂ, ਐ ਨਹੀਂ ਹੈਗਾ ਵੀ ਰੇਹ ਪਾਇਆ ਪਾਰ, ਪਾਣੀ ਲਾਇਆ ਪਾਰ, ਨਾ, ਪੂਰੀ ਮਿਹਨਤ ਕਰੀਂਦੀ ਆ।
ਤਕੜਾ ਰਿਹਾ ਭਾਈ ਤੂੰ ਤਾਂ।
ਹੋਰ ਪੈਸੇ ਲਾਉਣੇ ਆ ਜਦੋਂ ਫਿਰ।
ਕਹਿੰਦਾ ਫਿਰ ਇੱਕ ਗੱਲ ਦੱਸ ਓਏ,
ਹਾਂ,
ਊਂ ਮੈਨੂੰ ਲੱਗਦਾ ਤਾਂ ਨਹੀਂ ਹੈਗਾ ਵੀ ਤੂੰ 75 ਤੇ ਲੈ ਗਿਆ, ਤੂੰ ਕੇਰ 100 ਤੋਂ ਟਪਾ ਗਿਆ।
ਕਿਉਂ ਕਿਉਂ
ਦੇਖ ਯਕੀਨ ਜਿਹਾ ਤਾਂ ਨਹੀਂ ਹੁੰਦਾ। ਦੇਖ ਊਂ ਤਾਂ ਚਾਹੇ ਦੀ ਤੂੰ ਦੇਖ ਕੁਛ ਮਰਜ਼ੀ ਕਹਿ ਲੈ, ਮਾਰੇ ਤਾਂ ਤੈਂ ਮੇਰੇ ਲਵੇ ਗੱਪੇ ਨੇ ਹੈਂ। ਮੈਂ ਵੀ ਤੈਨੂੰ ਐਵੇਂ ਝੂਠ ਮਾਰਾਂ, ਥੋੜਾ ਬਹੁਤ ਤਾਂ ਮੈਂ ਵੀ ਤੇਰੇ ਲਵੇ ਗੱਪ ਛੱਡਿਆ।
ਫਿਰ ਡੀਸੀਆ ਮੰਨਦਾ ਵੀ ਤੂੰ ਵੀ, ਤੇਰਾ ਵੀ।
ਨਹੀਂ, ਮੈਂ ਤਾਂ ਤੈਨੂੰ ਆਪ ਕਹਿਣਾ ਵੀ ਦੇਖ ਆਪਾਂ ਥੋੜਾ ਜਿਹਾ ਗੱਪਾਂ ਨਹੀਂ ਪੱਟ ਰੱਖੇ ਆ ਹੈਂ।
ਮੇਰੀ ਗੱਲ ਸੁਣ ਲੈ ਡੀਸੀਆ, ਤੈਂ ਮੈਨੂੰ ਗੱਪ ਮਾਰਤਾ, ਮੈਂ ਤਾਂ ਆਪਦਾ ਦੁੱਖ ਰੋਣ ਆਇਆ ਸੀ।
ਅੱਛਾ,
ਤੂੰ ਗਾਹਾਂ ਮੇਰੇ ਪੈਰ ਨਹੀਂ ਲੱਗਣ ਦਿੱਤੇ। ਮੈਂ ਆਖਿਆ ਮੈਂ ਚੱਲ ਦੇਖ ਲੈਣੇ ਵੀ ਕਿੱਥੇ ਜੇ ਭਾਈ ਦਾ ਡੀਸੀ, ਠੀਕ ਹੈ ਨਾ?
ਉਹ ਨਾ ਨਾ, ਕਹਿ ਲੈ ਊਂ ਤਾਂ ਗੱਲ ਦੇਖ ਲੈ, 75 75 ਵਾਲੀ ਹਾਜ਼ਮ ਤਾਂ ਨਹੀਂ ਹੁੰਦੀ ਮੇਰੇ।
ਕਿਉਂ?
ਨਾ ਯਾਰ, ਕਹਿ ਲੈ ਪਤਾ ਵੀ ਕੀ ਹੈ, ਊਂ ਤਾਂ ਤੂੰ ਮੈਨੂੰ ਲੱਗਦਾ ਦੇਖ ਗੱਪ ਜ਼ਿਆਦੀ ਥੋੜੇ ਜਿਹੇ ਗੱਪ ਹੁੰਦੇ ਨੇ, ਤੂੰ ਤਾਂ ਖਾਸੀ ਪੱਟੂ ਆ, ਗੱਪ ਬਾਲੇ ਰੋੜੀ ਜਾਂਦਾ ਵੱਡੇ ਭਾਈ। ਹਾਂ, ਉਹਨਾਂ ਮੈਂ ਤਾਂ ਆਪ ਮੰਨਦਾ, ਮੈਂ ਤੈਨੂੰ ਐਂ ਕਹਿੰਦਾ ਤੀ।
ਮੇਰੇ ਵਾਲੇ ਗੱਪ, ਤੇਰੇ ਵਾਲਾ ਕੀ ਸੀਗਾ? ਮੰਨਦਾ ਫਿਰ ਤੂੰ ਉਹੀ ਗੱਲ ਕਰ, ਮੇਰੀ ਗੱਲ ਸੁਣ ਪਹਿਲਾਂ, ਮੇਰੀ ਗੱਲ ਸੁਣ,
ਫਿਰ ਮੈਂ ਤਾਂ ਹਿਸਾਬ ਜੇ ਨਾਲ ਰੋੜਿਆ ਤੀ, ਤੈਂ ਤਾਂ ਚੌਰਸੇ ਛੱਡਤਾ ਮੇਰੇ ਕਣੀ, ਮੇਰੇ ਤਾਂ ਗੋਡੇ 'ਚ ਵੱਜਿਆ ਤੀ।
ਮੇਰੀ ਗੱਲ ਸੁਣ ਡੀਸੀਆ। ਉਥੋਂ ਆਇਆ ਮੈਂ ਤੇਰੇ ਲਵੇ ਚੱਲ ਕੇ, ਦੁੱਖ ਸੁਣਨ ਦਾ ਮਾਰਾ ਵੀ ਦੁੱਖ ਸੁਣੂਗਾ ਤੇ ਦੁੱਖ ਸੁਣਾਊਂਗਾ।
ਉਹ ਤੂੰ ਤਾਂ ਫਿਰ
ਤੈਂ ਪੱਟੂਆ ਮੇਰੇ ਪੈਰੇ ਨਹੀਂ ਲੱਗਣ ਦਿੱਤੇ, ਫਿਰ ਮੈਂ ਹੁਣ ਇਹਦੇ 'ਚ ਕੀ ਕਰਦਾ?
ਉਹ ਮੈਂ ਤਾਂ ਨਾ, ਮੇਰੀ ਗੱਲ ਸੁਣ, ਕਹਿ ਲਿਆ ਮੈਂ ਤੈਨੂੰ ਕਿਹਾ ਨਹੀਂ ਵੀ ਰੱਬ ਦਾ ਦਿੱਤਾ ਕੇਰ ਤਾਂ ਬਹੁਤ ਪੈ ਗਿਆ, ਫਿਰ ਤੂੰ ਹੁਣ ਹਟਿਆ ਨਹੀਂ, ਤੂੰ ਤਾਂ ਖੋਦਾ ਮਾਰੀ ਗਿਆ। ਦੱਸ ਕਿੰਨਾ ਕੀ ਦੱਸਾਂ ਤੈਨੂੰ ਹੁਣ, ਮਹਿੰਗੇ ਭਾਅ ਦਾ ਠੇਕਾ ਚਾੜਿਆ, ਤੈਨੂੰ ਕਹਿਦਾ ਵੀ ਮੇਰੇ ਤਾਂ ਫਿਰ ਕੇਰ ਇੰਨਾ ਕੁ ਪਿਆ ਐਂ। ਫਿਰ ਹੁਣ ਤੈਨੂੰ ਪਤਾ ਇੱਜ਼ਤ ਦਾ ਵੀ ਸਵਾਲ ਹੈ, ਉਹ ਸਾਲਾ ਨੱਕ ਨੂੰ ਰੱਖਦੇ ਸਾਹਮਣੇ ਫਿਰ ਕਹਿਣਾ ਉਹ ਬੋਲਣਾ ਪੈਂਦਾ ਥੋੜਾ ਜਿਹਾ ਝੂਠਾ, ਪਰ ਤਾਂ ਇਹ ਤਾਂ ਜ਼ਿਆਦੇ ਛੱਡਤਾ ਨਾ।
ਬਚਿਆ ਨਹੀਂ ਉਹ। ਨਹੀਂ, ਤੂੰ ਐਂ ਦੱਸ ਬਚਿਆ ਕੀ ਕੁਛ ਹੈ?
ਬਚਣ ਬਚਾਉਣ ਨੂੰ ਤਾਂ ਫਿਰ
ਪਹਿਲਾਂ ਤੂੰ ਮੈਨੂੰ ਐਂ ਦੱਸ ਵੀ ਠੇਕਾ ਤਾਂ ਉਨੇ ਨੂੰ ਹੈ 30 73 ਨੂੰ ਇੱਧਰ ਲਵੇ।
ਹਾਂ 73 ਨਹੀਂ, ਬਚਣ ਬਚਾਉਣ ਨੂੰ ਤਾਂ ਦੇਖੀ ਉਹ ਪਹਿਲਾਂ ਆਪਣੇ ਲਾਣੇਦਾਰ ਨਹੀਂ ਕਹਿੰਦੇ ਹੁੰਦੇ ਤੇ ਵੀ ਤੂੜੀ ਬਚੀ ਐ, ਤੂੜੀ ਬਚੀ ਐ, ਤੂੜੀ ਬਚੀ ਐ।
ਉਹ ਵੀ ਨਹੀਂ ਬਚੀ ਐਤਕੀ ਤਾਂ, ਉਹ ਵੀ ਐਤਕੀ 200 ਨੂੰ ਹੀ ਹੈ।
ਨਾ ਯਾਰ, ਹੁਣ ਤੂੰ ਐ ਹਿਸਾਬ ਲਾ ਲਾ, ਉਹ ਤਾਂ ਕਹਿੰਦੇ ਸੁਣ ਲੈਂਦੇ ਤੇ ਵੀ ਤੂੜੀ ਬਚੀ ਐ, ਚੱਲ ਤੂੜੀ ਬਚੀ ਐ, ਡੰਗਰਾਂ ਨੂੰ ਪਾ ਲੈਂਦੇ ਤੇ। ਹੁਣ ਤਾਂ ਸਾਲਾ ਮਹਿੰਗਾਈ ਇੰਨੀ ਹੋ ਗਈ, ਡੰਗਰ ਰੱਖਣੋਂ ਹਟ ਕੇ ਤੂੜੀ ਵੀ ਨਹੀਂ ਬਚਦੀ, ਨਾਲੇ ਵੇਚਦੇ ਆ ਤਾਂ ਵੀ ਨਹੀਂ ਬਚਦੀ।
ਇਹ ਤਾਂ ਹੈ।
ਉਹ ਪਹਿਲਾਂ ਲਾਣੇਦਾਰ ਕਹਿੰਦਾ ਹੁੰਦਾ ਸੀ ਐਤਕੀ ਲਾ ਦਾਂਗੇ ਕਰਜ਼ਾ,
ਹੂੰ
ਐਤਕੀ ਲਾ, ਐਂ ਕਰਦਾ ਉਹ ਚੱਲ ਗਿਆ ਦੁਨੀਆ ਤੋਂ।
ਹੂੰ
ਆ ਹੁਣ ਮੈਂ ਕਹਿ ਦਿੰਦਾ ਇਸ ਵਾਰ ਦਾ ਕਰਜ਼ਾ ਲਾ ਦਾਂਗੇ।
ਇਸ ਵਾਰ ਤਾਂ ਫਿਰ ਤਾਂ ਲਾਤਾ।
ਕਿਹੜਾ ਲਾਤਾ, ਪੱਟੂ ਦਾ ਦੁੱਗਣਾ ਚੜ ਗਿਆ।
ਅੱਛਾ।
ਕਰਜ਼ੇ ਕਿੱਥੇ ਉਤਰਦੇ ਨੇ? ਮੈਂ ਤੈਨੂੰ ਤਾਈਓ ਤਾਂ ਕਹਿਣਾ ਵੀ ਗੱਪ ਤਾਂ ਬਹੁਤ ਮਾਰ ਲਏ ਕਹਿ ਲਿਆ, ਸੱਚ ਸੱਚ ਦੱਸ ਪਹਿਲਾਂ ਫਿਰ ਵੀ ਪੱਲੇ ਪਿਆ ਕੁਛ ਵੀ ਤੇਰੇ?
ਨਾ ਡੀਸੀਆ, ਪੱਲੇ ਦਾ ਸਾਲੀਆਂ ਆਹ ਦੇਖ ਲੈ ਚੱਪਲਾਂ ਆਹ ਬਚੀਆਂ ਨੇ, ਲਾ ਲੈ ਤੂੰ, ਤੀਜੀ ਜੋੜੀ ਐ।
ਹਾਂ,
ਮੈਨੂੰ ਤਾਂ ਐ ਤੀ ਵੀ ਇਹ ਵੀ ਘਸ ਜੂਗੀ, ਚੱਲ ਇਹ ਬਚ ਗਈ ਪਾਉਣ ਜੋਗੀ।
ਇਹ ਤਾਂ ਫਿਰ ਮਾੜਾ ਕੰਮ ਹੈ।
ਹਾਂ ਦੇਖ, ਤਕੜੇ ਲੋਕਾਂ ਦਾ ਪਤਾ ਨਹੀਂ ਲੋਕ ਕਿਵੇਂ ਲਈ ਜਾਂਦੇ ਨੇਗੇ।
ਉਹ ਤਕੜਿਆਂ ਨਹੀਂ ਮਰਵਾਇਆ ਜਿਹੜੇ 100-100 ਕਿੱਲੇ ਵਾਲੇ ਇਕੱਠਾ 50-50 ਕਿੱਲੇ।
ਹੈਂ
ਹੁਣ ਤੈਨੂੰ ਦੱਸ ਕੇ ਤਾਂ ਹਟਿਆ ਵੀ ਮੈਨੂੰ 5 ਵਧਾਉਣਾ ਪੈ ਗਿਆ, ਨਹੀਂ ਅੱਗੇ 500 ਰੁਪਈਏ ਨਾਲ ਠੇਕੇ ਤੇ ਕਿੱਲਾ ਵਾਧੇ ਨਾਲ ਲੈ ਲੈਂਦੇ ਤੇ। ਹੁਣ ਤਕੜਾ ਘਰ ਆਉਂਦਾ, ਸੀਰੀਆਂ ਨੇ ਕੰਮ ਕਰਨਾ, 100-200 ਕਿੱਲਾ ਇਕੱਠਾ ਲੈਣਾ, 200-200 ਕਿੱਲਾ ਲੈ ਕੇ ਇੱਕ ਸੀਰੀ ਛੱਡ ਦਿੰਦੇ ਨੇ, ਫਿਰੀ ਜਾਂਦਾ। ਉਹ ਤੇਰੇ ਮੇਰੇ ਵਰਗੇ ਦੇ ਤਾਂ ਸੀਰੀ ਵੀ ਨਹੀਂ ਕੰਮ ਕਰਦਾ, ਲੱਖ ਰੁਪਈਆ ਲੈ ਕੇ ਟੱਟੂ ਟਾਪ ਹੋ ਜਾਂਦਾ। ਨਾਲੇ ਉਹਨਾਂ ਦੇ ਦਿਨ ਰਾਤ ਕੰਮ ਕਰਦੇ ਨੇ, ਉਹ ਵਧਾਉਂਦੇ ਨੇ ਠੇਕਾ।
ਹੋਰ ਹੂੰ
ਉਹ ਜਿੱਥੇ ਆਪਾਂ 500 ਵਧਾਉਣੇ, ਉਹ ਆ ਕੇ 5000 ਵਧਾ ਦਿੰਦੇ ਨੇ। ਸਾਰੀ ਮਸ਼ੀਨਰੀ ਆ ਉਹਨਾਂ ਲਵੇ, ਉਹਨਾਂ ਨੂੰ ਤਾਂ ਵੀ ਬਚ। ਜੇ ਤੈਨੂੰ 20,000 ਛੱਡਦਾ ਕਿੱਲਾ ਹੈ, ਉਹਨੂੰ ਸਾਰੇ ਖਰਚੇ ਕੱਢ ਕੇ 15 ਛੱਡ ਦੂ। ਹੁਣ ਜਦੋਂ ਇੰਨੀ ਮਹਿੰਗਾਈ, 5-5 ਵਧਾਵੇਂਗਾ ਫੇਰ ਕਿੱਥੋਂ? ਫਿਰ ਤਾਂ ਜੂਆਂ ਨਹੀਂ ਬਚਦੀਆਂ। ਅੱਛਾ, ਜੀਰੀ ਦਾ 1 ਘੱਟ 80।
ਜੀਰੀ ਦਾ, ਹਾਂ ਜੀਰੀ ਪਈ ਐ 1 ਘੱਟ 80 ਤੇ ਕਣਕ ਪਈ ਐ ਮੇਰੇ 51 ਮਣ।
ਹਾਂ, ਆਹ ਕਹੀ ਹੈ ਤਾਂ ਸਹੀ ਗੱਲ ਹੈ, 51 ਮਣ।
ਹਾਂ
ਫਿਰ ਮੇਰੇ ਵੀ 52 ਕੁ ਮਣ ਤਾਂ ਕਣਕ ਦਾ ਕਿਰ ਰਿਹਾ।
ਫੇਰ ਜੁੜ ਗਿਆ ਨਾ,
ਤੇ ਜੀਰੀ ਬਸ ਆਹੀ ਹੈ, ਇੱਕ ਅੱਧੇ ਕ ਵਾਹਣ ਚੋਂ ਪੈ ਗਈ ਤੀ ਸਾਲੀ 78 ਕੁ ਮਣੀ, ਅੱਧੇ ਕੁ ਚੋਂ ਪੈ ਗਈ ਤੀ 1 ਘੱਟ 80 ਮਣੀ। ਉਹੀ 1 ਘੱਟ 80 ਲਾ ਲੈ, 2 ਘੱਟ 80 ਲਾ ਲੈ, ਊਈਂ ਟੱਪ ਤੇ ਰੱਬ ਚਾੜ ਰੱਖਿਆ ਵੀ ਜੱਟ ਨੂੰ ਜੱਟੇ ਮਰੀ ਜਾਂਦਾ ਠੇਕੇ ਤੇ।
ਜੱਟ ਨੂੰ ਜੱਟ ਮਾਰੀ ਜਾਂਦਾ।
ਆ ਠੇਕੇ ਜਿਹੜੇ ਨੇ ਠੇਕੇ ਤੇ ਲੈਣੀ ਐ, ਉਹਨਾਂ ਦਾ ਝੂਠ ਬੋਲਣ ਦਾ ਹੱਕ ਨਹੀਂ।
ਹੂੰ
ਜੇ ਉਹਦੇ 80 ਪਈ ਆ, ਉਹਨਾਂ ਦਾ 70 ਕਹਿਣ ਦਾ ਹੱਕ ਬਣਦਾ, ਫੇਰ ਇਹ ਠੇਕਾ ਸਸਤਾ ਮਿਲੂ।
ਹੱਕ ਬਣਦਾ।
ਫੇਰ ਆਪਾਂ ਕਹਿ ਦਿੰਦੇ ਯਾਰ ਠੇਕਾ ਮਹਿੰਗਾ ਹੋ ਗਿਆ। ਠੇਕਾ ਤਾਂ ਬਈ ਮਹਿੰਗਾ ਹੋਊ, ਉਹ ਆਪਣੇ ਘਰੇ ਥੋੜੀ ਦੇਣ ਆਇਆ ਜ਼ਮੀਨ।
ਹੂੰ
ਆਪਾਂ ਆ ਜਾਂਦੇ ਆ, ਤੂੰ ਮੇਰੇ ਉੱਤੋਂ ਦੀ, ਮੈਂ ਤੇਰੇ ਉੱਤੋਂ ਦੀ, ਮੈਂ 80 ਦਿੰਦਾ, ਤੂੰ 85 ਦਿੰਦਾ।
ਹੂੰ
ਬਾਈ ਫਿਰ ਐਂ ਤਾਂ ਲੁੱਟੇ ਗਏ,
ਹੋਰ ਇਹ ਤਾਂ ਹੈ ਗੱਲ।
ਇਹ ਤਾਂ ਮਾਰੇ ਗਏ ਆਪਾਂ।
ਹੂੰ ਬਚਾਉਣ ਨੂੰ ਫਿਰ ਕੀ ਹੈ ਡੀਸੀ ਆਉਣਾ।
ਓਏ ਬਚਨ ਬਚਾਉਣ ਨੂੰ ਤਾਂ ਕਹਿ ਲਿਆ ਛੁਣ ਛਣ ਹੀ ਐ, ਬਜਾਈ ਜਾ।
ਹੂੰ।